ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਿਕ ਸਥਾਨ ਬਾਰੇ ਦੱਸਣਾ ਚਾਹੁੰਦਾ। ਇਹ ਇਤਿਹਾਸਿਕ ਸਥਾਨ gurdwara ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਹੈ। ਕਰੋ ਦਰਸ਼ਨ ਦੀਦਾਰ gurdwara ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਜੀ ਦੇ, ਡਿਉਢੀ ਸਾਹਿਬ ਗੁਰਦੁਆਰਾ ਸਾਹਿਬ ਦੇ। ਸੰਗਰਾਂਦ ਵਾਲੇ ਦਿਨ ਝੰਡਾ ਸਾਹਿਬ ਦੀ ਸੇਵਾ, ਨਿਸ਼ਾਨ ਸਾਹਿਬ ਹੈ ਜੋ ਉਹ ਸ਼ੋਭਿਤ ਕੀਤਾ ਜਾ ਰਿਹਾ ਹੈ। gurdwara ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦਾ ਜੋ ਇਤਿਹਾਸ ਹੈ, ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ, ਸਾਹਿਬਜ਼ਾਦੇ ਤੇ ਫੌਜ ਦੇ ਨਾਲ ਇਤਿਹਾਸ ਦੇ ਪੰਨਿਆਂ ਵਿੱਚ ਦਰਜ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜ ਗਿਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਤਾਂ ਉਹ ਇਸ ਵਾਲੇ ਪਾਸੇ ਤੇ ਸਰਸਾ ਨਦੀ ਦੇ ਕਿਨਾਰੇ, ਸਰਸਾ ਨਦੀ ਦੇ ਕੰਢੇ ਤੇ ਪਾਣੀ ਬਹੁਤ ਜ਼ਿਆਦਾ ਸੀ, ਤਾਂ ਪਾਣੀ ਕਰਕੇ ਰਾਤ ਇੱਥੇ ਹੀ ਰੁਕੇ ਸੀਗੇ ਗੁਰੂ ਗੋਬਿੰਦ ਸਿੰਘ ਜੀ। ਤੇ ਸਵੇਰ ਟਾਈਮ ਜਦੋਂ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ, ਤਾਂ ਪਹਾੜੀ ਰਾਜਿਆਂ ਨੇ ਤੇ ਮੁਗਲ ਰਾਜਿਆਂ ਨੇ ਕਸਮਾਂ ਤੋੜ ਕੇ ਉਸ ਟਾਈਮ ਹਮਲਾ ਕਰ ਦਿੱਤਾ ਸੀ ਤੇ ਇੱਥੇ ਉਸ ਸਮੇਂ ਸਿੰਘ ਸ਼ਹੀਦ ਹੋਏ ਸੀਗੇ। ਅੱਜ ਵੀ ਸਰਸਾ ਨਦੀ ਦੇ ਵਿੱਚੋਂ ਕੋਈ ਖੁਦਾਈ ਵਗੈਰਾ ਮਿੱਟੀ ਪੁੱਟਦੇ ਆ ਤਾਂ ਉੱਥੋਂ ਹਥਿਆਰ ਨਿਕਲਦੇ ਹਨ, ਤਲਵਾਰਾਂ ਨਿਕਲਦੀਆਂ ਹਨ, ਤਾਂ ਜੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਕੀਤੀਆਂ ਹੋਈਆਂ ਹਨ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਜਾਂਦੇ ਹੋਏ ਬਾਬਾ ਕੁੰਮਾ ਮਾਸ਼ਕੀ ਜੀ ਦੀ ਛੰਨ ਤੱਕ ਪਹੁੰਚੇ ਸੀ। ਤਾਂ ਉਸ ਛੰਨ ਤੱਕ ਪਹੁੰਚੇ ਜਦੋਂ, ਤਾਂ ਉੱਥੇ ਉਹਨਾਂ ਨੂੰ ਮਾਈ ਲਕਸ਼ਮੀ ਜੀ ਤੇ ਬਾਬਾ ਕੁੰਮਾ ਮਾਸ਼ਕੀ ਜੀ ਨੇ ਮਿਲ ਕੇ ਭੋਜਨ ਖਿਲਾਇਆ ਸੀਗਾ। ਮਾਈ ਲਕਸ਼ਮੀ ਜੀ ਆਪਣੇ ਘਰ ਤੋਂ ਭੋਜਨ ਬਣਾ ਕੇ ਉਹਨਾਂ ਨੂੰ ਛਕਵਾਇਆ ਸੀਗਾ। ਤੇ ਮਾਈ ਲਕਸ਼ਮੀ ਜੀ ਦਾ ਜੋ ਪਿੰਡ ਹੈ, ਉਹ ਬ੍ਰਾਹਮਣ ਪਰਿਵਾਰ ਤੋਂ ਸੀ, ਪਿੰਡ Awan Kot ਤੋਂ। ਉਸ ਸਥਾਨ ਤੇ ਵੀ ਗੁਰਦੁਆਰਾ ਸ਼੍ਰੀ Awan Kot ਪੱਤਣ ਸਾਹਿਬ ਸ਼ੋਭਿਤ ਹੈ, ਜੋ ਪੀਲੇ ਰੰਗ ਦੇ ਸਾਈਨ ਬੋਰਡ ਲੱਗੇ ਹੋਏ ਹਨ। ਇਹ ਉਹਨਾਂ ਦੋਨਾਂ ਗੁਰਦੁਆਰਿਆਂ ਬਾਰੇ ਵੀ ਹਨ ਕਿ ਜਦੋਂ ਤੁਸੀਂ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਆਓ ਤਾਂ ਬਾਬਾ ਕੁੰਮਾ ਮਾਸ਼ਕੀ ਜੀ ਦਾ ਗੁਰਦੁਆਰਾ ਸਾਹਿਬ ਜੋ ਸ਼ੋਭਿਤ ਹੈ ਤੇ ਮਾਈ ਲਕਸ਼ਮੀ ਜੀ ਦੇ ਪਿੰਡ ਜ਼ਰੂਰ ਆ ਕੇ ਜਾਓ, ਉੱਥੇ ਵੀ ਇਹ ਗੁਰਦੁਆਰਾ ਸਾਹਿਬ ਸ਼ੋਭਿਤ ਹਨ। ਤਾਂ ਸਰਸਾ ਨਦੀ ਦੇ ਕਿਨਾਰੇ ਅਤੇ ਭਾਖੜਾ ਨਹਿਰ ਦੇ ਕਿਨਾਰੇ ਜੋ ਗੁਰਦੁਆਰਾ ਸ਼ੋਭਿਤ ਹੈ, ਆਪਣੇ ਆਪ ਵਿੱਚ ਬਹੁਤ ਜ਼ਿਆਦਾ ਇਤਿਹਾਸ ਲੈ ਕੇ ਆਪਣੀ ਗੋਦ ਵਿੱਚ ਬੈਠਾ ਹੈ। ਇਹ ਹੈ ਉਹ ਭਾਖੜਾ ਨਹਿਰ ਜੋ BBMB ਤੋਂ ਨਿਕਲਦੀ ਹੈ। ਤੇ ਇਹ ਗੁਰਦੁਆਰਾ ਸਾਹਿਬ ਹੈ ਜੋ ਇਸ ਦੇ ਇੱਕ ਪਾਸੇ ਰੇਲਵੇ ਲਾਈਨ ਹੈ ਤੇ ਇੱਕ ਸਾਈਡ ਭਾਖੜਾ ਨਹਿਰ ਹੈ। ਤਾਂ ਆਪਣੇ ਬੱਚਿਆਂ ਨੂੰ ਤੇ ਫੈਮਿਲੀ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲਈ ਜ਼ਰੂਰ ਲੈ ਕੇ ਆਓ ਅਤੇ ਉਹਨਾਂ ਨੂੰ ਇਤਿਹਾਸ ਬਾਰੇ ਜ਼ਰੂਰ ਦੱਸੋ ਕਿ ਕਿਵੇਂ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਨਿਛਾਵਰ ਕਰ ਦਿੱਤਾ ਸੀ। ਵਾਹਿਗੁਰੂ ਜੀ ਕਾ ਖਾਲਸਾ।